ਹਰਿੰਦਰ ਆਪਣਾ ਕਬੱਡੀ ਵਾਲਾ ਦੱਸ ਕਿਹਨੂੰ ਕਹੀ।
ਆ ਰਹੀ ਹੈ ਜੀ।
ਅ, ਦੇਖੋ, ਜਿਹੜੀਆਂ ਬਲਾਕ ਸਮਿਤੀ ਦੀਆਂ ਚੋਣਾਂ ਚੱਲ ਰਹੀਆਂ ਨੇ, ਸਾਡਾ ਭਾਵੇਂ ਲੋਕ ਹਿੱਤ ਮਿਸ਼ਨ ਕਿਸੇ ਵੀ ਹੋਰ ਜਥੇਬੰਦੀ ਦੇ ਬਜਾਏ ਆਜ਼ਾਦ ਤੌਰ 'ਤੇ ਜਿਹੜੇ ਲੜ ਰਹੇ ਨੇ, ਉਹਨਾਂ ਦੀ ਹਮਾਇਤ ਜਿੱਥੇ ਵੀ ਮੰਗੀ ਹੈ ਉਹਨਾਂ ਦੀ ਕੀਤੀ ਗਈ ਸੀ। ਜੋ ਇਹ ਨੌਜਵਾਨ ਝੰਡੇ ਮਾਜਰਾ ਜ਼ੋਨ ਤੋਂ ਜਗਮੋਹਨ ਸਿੰਘ ਜੀ ਮੁੰਧੋਂ, ਇਹਨਾਂ ਦੇ ਮਾਤਾ ਜੀ ਚੋਣ ਲੜ ਰਹੇ ਨੇ। ਸੋ ਕਿਉਂਕਿ ਇਹ ਪਹਿਲਾਂ ਹੀ ਧਾਰਮਿਕ ਤੌਰ 'ਤੇ ਸਮਾਜ ਦਰਦੀ ਹੋਣ ਦੇ ਨਾਤੇ ਜੋ ਸੇਵਾਵਾਂ ਕਰਦੇ ਨੇ, ਸੋ ਉਸ ਨੂੰ ਦੇਖਦੇ ਹੋਏ ਅਸੀਂ ਲੋਕ ਹਿੱਤ ਮਿਸ਼ਨ ਵੱਲੋਂ ਫੈਸਲਾ ਲਿਆ ਕਿ ਜਿਹੜੇ ਬੰਦੇ ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਨਾਲ ਜੁੜੇ ਹੋਣ, ਪਿੰਡਾਂ ਦੇ ਵਿਕਾਸ ਦੇ ਲਈ, ਪਿੰਡਾਂ ਦੇ ਮੁੱਦਿਆਂ ਦੇ ਲਈ ਸੋਚ ਸਕਣ। ਕਿਉਂਕਿ ਇੱਕ ਤਾਂ ਅਸੀਂ ਮੌਕੇ ਦੇ ਮੌਕੇ ਪਾਰਟੀਆਂ ਨੇ ਧੱਕੇ ਦੇ ਨਾਲ ਬੰਦੇ ਖੜ੍ਹੇ ਕੀਤੇ ਨੇ, ਜਿਨ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਸੋਚ ਨਹੀਂ, ਕੋਈ ਦੇਣ ਨਹੀਂ, ਪਰ ਜਿਹੜੇ ਸ਼ੁਰੂ ਤੋਂ ਹੀ ਸਮਾਜ ਪ੍ਰਤੀ ਦਰਦ ਰੱਖਦੇ ਨੇ, ਉਹਨਾਂ ਪਿੰਡਾਂ ਨਾਲ ਜੁੜੇ ਹੋਏ ਨੇ, ਜਿਵੇਂ ਪਹਿਲਾਂ ਵੀ ਇਹ ਕੈਂਪ ਲਗਾਉਂਦੇ ਆ ਰਹੇ ਨੇ ਪਿੰਡਾਂ ਦੇ ਵਿੱਚ, ਸੋ ਉਹ ਉਹੇ ਜਿਹੇ ਉਮੀਦਵਾਰਾਂ ਦੀ ਲੋੜ ਹੈ ਜਿਨ੍ਹਾਂ ਦੀ ਇੱਕ ਸੋਚ ਬਣੀ ਹੋਈ ਹੈ, ਉਹ ਅੱਗੇ ਵੱਧ ਚੜ੍ਹ ਕੇ ਹੋਰ ਵੀ ਕਾਰਜ ਇਲਾਕੇ ਦੇ ਕਰਵਾ ਸਕਦੇ ਨੇ। ਸੋ ਅੱਜ ਵੀ ਜਿੰਨੇ ਸਾਡੇ ਗੁਰਮੀਤ ਸਿੰਘ ਜੀ ਸ਼ੰਟੂ, ਭਗਤ ਸਿੰਘ ਜੀ ਭਗਤ ਮਾਜਰਾ, ਹੋਰ ਵੀ ਸਾਰੇ ਇੱਥੇ ਪਹੁੰਚੇ ਨੇ, ਤਾਂ ਕਿ ਇਹਨਾਂ ਦੀਆਂ ਸੇਵਾਵਾਂ ਨੂੰ ਵੇਖਦੇ ਹੋਏ ਅਸੀਂ ਝੰਡਾ ਮਾਜਰਾ ਜ਼ੋਨ ਤੋਂ ਸਾਰੇ ਹੀ ਵੋਟਰਾਂ ਨੂੰ ਬੇਨਤੀ ਕਰਾਂਗੇ, ਜਿੰਨੇ ਵੀ ਪਿੰਡ ਆਉਂਦੇ ਨੇ, ਕਿ ਇਹਨਾਂ ਦੀ ਚੋਣ ਨਿਸ਼ਾਨ ਜੋ ਅਲਮਾਰੀ ਹੈ, ਸੋ ਜੋ ਇਹਨਾਂ ਨੂੰ ਆਜ਼ਾਦ ਤੌਰ 'ਤੇ ਮਿਲੀ ਹੈ, ਕਿਉਂਕਿ ਬੜਾ ਧੱਕਾ ਕੀਤਾ ਗਿਆ ਸੀ, ਚੋਣ ਨਿਸ਼ਾਨ ਵੀ ਇਹਨਾਂ ਦਾ ਰੋਕਿਆ ਗਿਆ ਸੀ, ਆਖਰ ਦੇ ਵਿੱਚ ਮਿਲਿਆ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਪਹਿਲਾਂ ਹੀ ਸਰਕਾਰਾਂ ਨੂੰ, ਦੂਜੀਆਂ ਪਾਰਟੀਆਂ ਨੂੰ, ਕਿ ਇਹ ਜਿਹੜਾ ਪਿੰਡਾਂ ਨਾਲ ਜੁੜਿਆ ਹੁੰਦਾ ਹੈ, ਡਰ ਇਹਨਾਂ ਦਾ ਪਹਿਲਾਂ ਹੀ ਸਤਾ ਰਿਹਾ ਸੀ। ਸੋ ਇਹੋ ਜਿਹੇ ਨੌਜਵਾਨ ਅੱਗੇ ਆਉਣ। ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣੇ ਇਲਾਕੇ ਦੇ ਵਿਕਾਸ ਬਾਰੇ ਸੋਚਦੇ ਹੋਏ, ਕਿਉਂਕਿ ਜਿਹੜਾ ਬੰਦਾ ਪਹਿਲਾਂ ਹੀ ਜੁੜਿਆ ਹੋਇਆ ਅਤੇ ਉਹਨੂੰ ਕਦੇ ਜਾ ਕੇ ਤੁਸੀਂ ਕੰਮ ਕਹੋਗੇ ਤਾਂ ਤੁਹਾਡੇ ਨਾਲ ਤੁਰਨਗੇ। ਅਤੇ ਜਿਹੜੇ ਸਿਆਸੀ ਬੰਦੇ ਹੁੰਦੇ ਉਹਨਾਂ ਨੂੰ ਤਾਂ ਸਿਆਸਤ ਤੱਕ ਮਤਲਬ ਹੁੰਦਾ, ਪਰ ਜਿਹੜੇ ਇਹੋ ਜਿਹੇ ਸੋਚ 'ਤੇ ਜੁੜੇ ਹੋਏ ਨੇ ਧਾਰਮਿਕ ਤੌਰ 'ਤੇ, ਸਮਾਜਿਕ ਤੌਰ 'ਤੇ, ਸੋ ਅਸੀਂ ਇਹੀ ਬੇਨਤੀ ਉਹਨਾਂ ਨੂੰ ਕਰਾਂਗੇ ਕਿ ਮਾਤਾ ਭਜਨ ਕੌਰ ਜੀ ਮੁੰਧੋਂ ਅਤੇ ਉਹਨਾਂ ਨੂੰ ਚੋਣ ਨਿਸ਼ਾਨ ਅਲਮਾਰੀ 'ਤੇ ਮੋਹਰਾਂ ਲਗਾ ਕੇ ਜਿਤਾ ਕੇ ਭੇਜਣ, ਤਾਂ ਕਿ ਤੁਹਾਡੇ ਹਲਕੇ ਦੇ ਜਿਹੜੇ ਉਹਨਾਂ ਦੇ ਜ਼ੋਨ ਹੈ ਪਿੰਡਾਂ ਦਾ, ਉਹਦੇ ਵਿਕਾਸ ਦੇ ਲਈ ਕੰਮ ਕਰ ਸਕਣ, ਉਹਨਾਂ ਦੀ ਸੋਚ ਨੂੰ ਦੇਖਦੇ ਹੋਏ, ਕਿਉਂਕਿ ਇਹ ਕਿਸੇ ਜਾਣ ਪਛਾਣ ਦੀ ਮੁਹਤਾਜ ਤਾਂ ਹੈ ਨਹੀਂ। ਸੋ ਪਹਿਲਾਂ ਹੀ ਤੁਸੀਂ ਸਾਰੇ ਉਹਨਾਂ ਬਾਰੇ ਜਾਣਦੇ ਆ ਕਿ ਕਿਵੇਂ ਉਹ ਤੁਹਾਡੇ ਵਿੱਚ ਵਿਚਰਦੇ ਆ, ਕਿਵੇਂ ਹਮੇਸ਼ਾ ਆਵਾਜ਼ ਉਠਾਉਂਦੇ ਆ। ਸੋ ਅੱਜ ਇਕੱਲਾ ਸਾਡੇ ਵੱਲੋਂ ਹੀ ਨਹੀਂ, ਅਸੀਂ ਦੇਖਿਆ ਕਿ ਹੋਰ ਵੀ ਜਿੰਨੀਆਂ ਜਥੇਬੰਦੀਆਂ ਨੇ ਅਤੇ ਉਹ ਤਾਂ ਇਹਨਾਂ ਦੀ ਮਦਦ ਕਰ ਰਹੀਆਂ ਨੇ, ਜਿਹੜੀਆਂ ਸਿਆਸੀ ਪਾਰਟੀਆਂ ਨੇ ਇੱਕ ਦੂਏ ਦੇ ਖਿਲਾਫ ਉਂਗਲ ਚੁੱਕਦੀਆਂ ਨੇ, ਪਰ ਉਹਨਾਂ ਕੋਲ ਅੱਜ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ, ਕਿਸੇ ਪਾਰਟੀ ਦੇ ਬੰਦੇ ਨੇ ਇਹਨਾਂ ਦੇ ਖਿਲਾਫ ਉਂਗਲ ਨਹੀਂ ਚੁੱਕੀ, ਕਿਉਂਕਿ ਕਹਿਣ ਲਈ ਕੁਝ ਨਹੀਂ ਹੈ। ਇਹ ਇੱਕ ਅਜਿਹੇ ਸ਼ਖਸ ਨੇ ਜੋ ਇਲਾਕੇ ਵਿੱਚ ਵਿਚਰ ਕੇ ਲੋਕਾਂ ਦੇ ਕੰਮ ਆਉਂਦੇ ਨੇ। ਸੋ ਇਸ ਨੂੰ ਦੇਖਦੇ ਹੋਏ ਅਸੀਂ ਇਹਨਾਂ ਦੇ ਲਈ ਅਪੀਲ ਕਰਦੇ ਹਾਂ ਸਾਰਾ ਹੀ ਜ਼ੋਨ ਵਾਸੀਆਂ ਨੂੰ ਕਿ ਇਹਨਾਂ ਦੀ ਚੋਣ ਨਿਸ਼ਾਨ ਅਲਮਾਰੀ ਤੇ ਵੋਟਾਂ ਪਾ ਕੇ ਕਾਮਯਾਬ ਬਣਾਇਆ ਜਾਵੇ।
ਕਿਰਪਾ ਹੈ ਜੀ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਦੀ। ਜਿਹੜੇ ਸੰਘਰਸ਼ ਦੇ ਜਾਂ ਸਮਾਜ ਸੇਵੀ ਕੰਮ ਨੇ, ਉਹ ਗੁਰੂ ਪਿਤਾ ਗੁਰੂ ਕਲਗੀਧਰ ਆਪ ਕਰਾਉਂਦੇ ਨੇ। ਸੋ ਵੀਰ ਜੀ ਉਹਨਾਂ ਦਾ ਰਵਿੰਦਰ ਸਿੰਘ ਬਜੀਦਪੁਰ, ਗੁਰਮੀਤ ਸਿੰਘ ਜੀ ਸ਼ਾਂਟੂ, ਭਗਤ ਸਿੰਘ ਜੀ ਭਗਤ ਮਾਜਰੇ ਤੋਂ ਵਿਸ਼ੇਸ਼ ਤੌਰ 'ਤੇ ਲੋਕ ਹਿੱਤ ਮਿਸ਼ਨ ਦੀ ਜਿਹੜੀ ਟੀਮ ਹੈ, ਇਹ ਮੇਰੇ ਸਹਿਯੋਗ ਦੇ ਵਿੱਚ ਚੋਣ ਦੇ ਮੁਹਿੰਮ ਦੇ ਵਿੱਚ ਹਿੱਸਾ ਪਾਉਣ ਆਪਣਾ ਪਹੁੰਚੀ ਹੈ। ਸੋ ਮੇਰੀ ਆਪਣੇ ਜ਼ੋਨ ਦੇ ਝੰਡੇ ਮਾਜਰਾ ਜ਼ੋਨ ਨੰਬਰ ਛੇ ਤੋਂ ਸੂਝਵਾਨ ਵੋਟਰਾਂ ਨੂੰ ਅਪੀਲ ਹੈ ਕਿ ਮੇਰੇ ਲਈ ਇਹ ਇੱਕ ਚੋਣ ਨਹੀਂ ਹੈ। ਮੈਂ ਜੋ ਲੋਕਾਂ ਦਾ ਅਸੀਂ ਸੰਘਰਸ਼ ਲੜਦੇ ਹਾਂ, ਪੰਜਾਬ ਦਾ ਪੰਜਾਬੀਅਤ ਲਈ ਸੰਘਰਸ਼ ਲੜਦੇ ਹਾਂ, ਲੋਕਾਂ ਦੀ ਸੇਵਾ ਲਈ ਹੀ ਲੜ ਰਹੇ ਹਾਂ। ਮੈਂ ਇੱਕ ਵਾਰ ਫੇਰ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਪਿਛਲੇ ਸਾਲ ਗਿਆਰਾਂ ਦਸੰਬਰ ਨੂੰ ਵੱਡੇ ਭਰਾ ਦੀ ਮੌਤ ਹੋ ਜਾਣ ਕਾਰਨ ਮੈਂ ਕੁਛ ਵੀ ਕਰਨ ਦੇ ਕਾਬਲ ਨਹੀਂ ਸੀ ਰਿਹਾ, ਪਰ ਫਿਰ ਵੀ ਅੰਦਰੋਂ ਅੰਦਰ ਇੱਕ ਦੁੱਖ ਘਰ ਬੈਠੇ ਨੂੰ ਖਾ ਰਿਹਾ ਸੀਗਾ ਕਿ ਜੋ ਮੇਰੇ ਲੋਕ ਹੈ, ਮੇਰਾ ਇਲਾਕਾ ਹੈ, ਮੇਰਾ ਪੰਜਾਬ ਹੈ, ਇਹਦੇ ਲਈ ਲੜੇਗਾ ਕੌਣ ਅਗਰ ਅਸੀਂ ਘਰਾਂ ਬੈਠ ਗਏ। ਸੋ ਇਸੇ ਨੂੰ ਦੇਖ ਕੇ ਦੁਬਾਰਾ ਮੈਂ ਲੋਕਾਂ ਦੀ, ਸਿਰਫ ਲੋਕਾਂ ਲਈ ਲੜ ਰਿਹਾ। ਮੇਰਾ ਕੋਈ ਨਿੱਜੀ ਇਹਦੇ ਵਿੱਚ ਆਪਣਾ ਹਿੱਤ ਨਹੀਂ ਹੈਗਾ, ਪਦਾਰਥਵਾਦੀ ਪਦਾਰਥਵਾਦ ਤੋਂ ਆਪਾਂ ਰਹਿਤ ਹੈ। ਸਿਰਫ ਔਰ ਸਿਰਫ ਮੇਰੀ ਲੋਕਾਂ ਨੂੰ, ਸਮਾਜ ਨੂੰ, ਮੇਰੇ ਜ਼ੋਨ ਦੇ ਵੋਟਰਾਂ ਨੂੰ ਬੇਨਤੀ ਹੈ ਕਿ ਉਹ ਮੈਨੂੰ ਜਿਤਾਉਣ ਤਾਂ ਕਿ ਮੈਂ ਤੁਹਾਡੀ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰ ਸਕਾਂ ਅਤੇ ਤੁਹਾਡੀ ਸੇਵਾ ਕਰ ਸਕਾਂ।
ਇਹ ਕੰਮਾਂ ਦੇ ਵਿੱਚ ਪਹਿਲਾਂ ਵੀ ਇਨਵੋਲਵ ਰਹੇ ਨੇ, ਜਿਹੜਾ ਸਮਾਜ ਭਲਾਈ ਦੇ ਕੰਮ ਨੇ।
ਜੀ ਜੀ
ਜਦੋਂ ਵੀ ਕਦੇ ਕੋਈ ਭਿੰਡਰਾਂ ਵਾਲੇ ਦੀ ਫੋਟੋ ਲਾ ਕੇ ਜਾਂ ਥੋੜ੍ਹਾ ਜਿਹਾ ਇੱਕ ਗਾਤਰਾ ਉੱਪਰ ਨੂੰ ਪਾ ਕੇ, ਕਿਰਪਾਨ ਉੱਤੇ ਨੂੰ ਪਾ ਕੇ ਵੋਟ ਮੰਗਦਾ, ਉਹਦੇ ਨਾਲ ਹਾਈ ਲੈਵਲ ਤੱਕ ਜਿਹੜਾ ਵਿਤਕਰਾ ਹੁੰਦਾ ਏ।
ਜੀ।
ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਨਾਲ ਵਿਤਕਰਾ ਹੋਏਗਾ ਜਦੋਂ ਤੁਸੀਂ ਜਿੱਤ ਕੇ ਆਏ?
ਜਿੱਤ ਕੇ ਵੀ ਹੁਣ ਵੀ ਕਈ ਲੋਕ ਕਹਿ ਰਹੇ ਹੈ ਕਿ ਤੁਸੀਂ ਸੰਤਾਂ ਦੀ ਫੋਟੋ ਲਾਈ ਹੈ, ਪਰ ਮੈਂ ਇਹ ਕਹਿਣਾ ਹੈ ਵੀ ਇਹ ਇੱਕ ਸੋਚ ਹੈ। ਮੈਂ ਲੋਕਾਂ ਨੂੰ ਦੱਸਣਾ ਵੀ ਚਾਹੁੰਦਾ, ਪੁੱਛਣਾ ਵੀ ਚਾਹੁੰਦਾ ਵੀ ਕਿਤੇ ਤੁਸੀਂ ਮੇਰੇ ਕਦੇ ਕਿਰਦਾਰ ਬਾਰੇ, ਮੇਰਾ ਕਿਰਦਾਰ ਹਲਕਾ ਨਹੀਂ ਹੈ, ਮੈਂ ਗੁਰੂ ਪਿਤਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੱਲ ਕਰਦਾ ਹੈ। ਮੈਂ ਕੋਈ ਝੂਠਾ ਨਹੀਂ, ਬੇਈਮਾਨ ਨਹੀਂ, ਨਾ ਹੀ ਕਦੇ ਹੋ ਸਕਦੇ ਹਾਂ, ਕਿਰਪਾ ਰਹੇ ਅਕਾਲ ਪੁਰਖ ਵਾਹਿਗੁਰੂ ਦੀ। ਸੋ ਮੇਰੇ ਕਿਰਦਾਰ ਨੂੰ ਦੇਖ ਕੇ ਮੈਨੂੰ ਵੋਟ ਪਾਈ ਜਾਵੇ। ਜਿਹੜੀ ਸੋਚ ਹੈ, ਸੋਚ ਸੰਤਾਂ ਦੀ ਲੈ ਕੇ ਚੱਲੇ ਹੈ, ਸੋ ਉਸੇ ਸੋਚ ਨੂੰ ਵੋਟ ਪਾਈ ਜਾਵੇ। ਅਗਰ ਮੈਂ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਮੈਂ ਊਣਤਾਈ ਕਰਦਾ ਹੈ ਤਾਂ ਮੈਨੂੰ ਜਿੱਥੇ ਮਰਜ਼ੀ ਲੋਕ ਬਿਠਾ ਦੇਣ, ਮੈਂ ਉੱਥੇ ਬੈਠਣ ਲਈ ਤਿਆਰ ਹਾਂ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਮੋਹਨ ਸਿੰਘ ਜੀ ਵੈਸੇ ਤਾਂ ਸਾਰੇ ਇਲਾਕੇ 'ਚ ਵਿਚਰਨ ਵਾਲੇ ਬੰਦੇ ਆ, ਬਹੁਤ ਵਧੀਆ ਇਨਸਾਨ ਹੈ। ਇਹਨਾਂ ਨੂੰ ਬੇਨਤੀ, ਇਹ ਖੜ੍ਹ ਨਹੀਂ ਸੀ ਰਹੇ, ਇਹਨਾਂ ਨੂੰ ਧੱਕਾ ਲਾ ਕੇ ਬੇਨਤੀਆਂ ਕਰੀਆਂ ਵੀ ਤੁਸੀਂ ਜੇ ਆਪਾਂ ਨਹੀਂ ਲੜੂਗੇ ਤਾਂ ਲੜੂਗਾ ਕੌਣ, ਹੈ ਨਾ? ਤਾਂ ਸਾਰੇ ਯਾਨੀ ਕਿ ਰਲ ਮਿਲ ਕੇ ਬੈਠ ਕੇ ਗੱਲਬਾਤ ਕਰੀਏ, ਫਿਰ ਇਹਨਾਂ ਨੂੰ ਬੇਨਤੀ ਕਰੀ ਬਈ ਤੁਸੀਂ ਸਾਹਮਣੇ ਅੱਗੇ ਆਓ, ਤਾਂ ਵੀ ਅਸੀਂ ਵੀ ਪਿੱਛੇ ਤੁਹਾਡੇ ਨਾਲ ਖੜ੍ਹੇ ਹਾਂ, ਲੋਕ ਹਿੱਤ ਮਿਸ਼ਨ ਦੀ ਟੀਮ ਖੜ੍ਹੀ ਹੈ, ਹੋਰ ਵੀ ਸੰਸਥਾਵਾਂ ਨਾਲ ਖੜ੍ਹੀਆਂ ਹੈ, ਬਾਕੀ ਸਾਡਾ ਪਿੰਡ ਵੀ ਨਾਲ ਖੜ੍ਹਾ ਹੈ, ਹੈ ਨਾ।
ਸੋ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ ਤੁਸੀਂ?
ਵੋਟਰਾਂ ਨੂੰ ਅਪੀਲ ਹੈ ਕਿ ਬਈ ਆਹ ਹੁਣ ਇੱਕ ਮੌਕਾ ਹੈ, ਜੇ ਆਪਾਂ ਕੌਮ ਦੇ ਹੀਰੇ ਨੂੰ ਆਪਾਂ ਅੱਗੇ ਲਿਆਈਏ ਤਾਂ ਉਹੀ ਸਭ ਤੋਂ ਬੜੀ ਗੱਲ ਹੈ।
ਹੂੰ
ਬਾਕੀ ਜੇ ਇੱਕ ਗੱਲ ਆਪਾਂ ਦੇਖੀਏ, ਅਸੀਂ ਚੁਰਾਸੀ ਭੁੱਲ ਗਏ, ਦਰਬਾਰ ਸਾਹਿਬ 'ਤੇ ਅਟੈਕ ਭੁੱਲ ਗਏ, ਜਲਿਆਂ ਵਾਲਾ ਬਾਗ ਭੁੱਲ ਗਏ, ਗੁਰੂ ਗ੍ਰੰਥ ਸਾਹਿਬ ਦੀਆਂ ਬੇ ਬੇਅਦਬੀਆਂ ਹੋਈਆਂ ਉਹ ਭੁੱਲ ਗਏ, ਹੈ ਨਾ। ਤਾਂ ਆਪਾਂ ਇਹੀ ਅਪੀਲ ਹੈ ਜੀ ਵੀ ਇਹ ਚੀਜ਼ਾਂ ਯਾਦ ਕਰੋ, ਇਹ ਟਾਈਮ ਯਾਦ ਕਰੋ ਪੁਰਾਣਾ, ਤਾਂ ਫਿਰ ਆਪਣੀ ਵੋਟ ਪਾਉਣ ਦਾ ਜਿਹੜਾ ਆਪਣਾ ਫੈਸਲਾ ਫੇਰ ਲਓ।
ਠੀਕ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।